ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਇੱਥੋਂ ਦਾ ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ। ਝੰਡੇ ਤਾਂਹ ਕਰਕੇ ਬਾਹਾਂ ਜ਼ੋਰ ਨਾਲ ਬੋਲੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਹਾਂ, ਏਦਾਂ ਇਹਨਾਂ ਦਾ ਕਰੋ ਸਿਆਪਾ, ਹਾਏ ਹਾਏ, ਰੱਜ ਕੇ ਪਿੱਟੋ, ਹਾਏ ਹਾਏ। ਇਹੋ ਜਿਹਾ ਐਸਐਸਪੀ ਮੁਰਦਾਬਾਦ, ਇੱਥੋਂ ਦਾ ਡੀਸੀ ਮੁਰਦਾਬਾਦ। ਕਿਸਾਨਾਂ ਦੇ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦੇਵਾਂਗੇ। ਇਹੋ ਜਿਹਾ ਭ੍ਰਿਸ਼ਟ ਅਧਿਕਾਰੀਆਂ ਨੂੰ ਫੜ ਕੇ ਅੰਦਰ ਕਰੋ। ਇਹੋ ਜਿਹੇ ਨਜਾਇਜ਼ ਕਬਜ਼ੇ ਕਰਨ ਵਾਲੇ ਪੁਲਿਸ ਅਧਿਕਾਰੀ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਆੜ੍ਹਤੀਆਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਹੁਣ ਚੱਕ ਦਿਆਂਗੇ। ਇਹੋ ਜਿਹੀਆਂ ਸਰਕਾਰਾਂ ਦਾ ਬੇੜਾ ਹੀ ਗਰਕ। ਇੱਥੋਂ ਦਾ ਐਸਐਸਪੀ ਤੇ ਡੀਸੀ ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ਾ ਕਰਨ ਵਾਲੇ ਪੁਲਿਸ ਅਧਿਕਾਰੀ ਮੁਰਦਾਬਾਦ। ਇਹਨਾਂ ਨੂੰ ਫੜ ਕੇ ਅੰਦਰ ਕਰੋ। ਕਿਸਾਨਾਂ ਦੇ ਕੀਤੇ ਹੋਏ ਨਜਾਇਜ਼ ਪਰਚੇ ਰੱਦ ਕਰੋ। ਕਿਸਾਨਾਂ ਦੇ ਟੋਲ ਪਲਾਜ਼ੇ ਵਾਲੇ ਕੀਤੇ ਹੋਏ ਨਜਾਇਜ਼ ਪਰਚੇ ਰੱਦ ਕਰਾ ਕੇ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਐਸਐਸਪੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਨਜਾਇਜ਼ ਪਰਚੇ ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਦੇ ਕੀਤੇ ਨਜਾਇਜ਼
ਸਿੰਘ ਕੰਗ, ਜ਼ਿਲ੍ਹਾ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਧਰਨਾ ਲੱਗਾ ਵਾ, ਇਹ ਧਰਨਾ ਜਿਹੜਾ ਜੇ ਮੈਂ ਕਹਾਂ ਕਿ ਸਾਫ਼ ਸ਼ਬਦਾਂ 'ਚ ਪੁਲਿਸ ਦੀ ਅਣਗਹਿਲੀ ਕਰਕੇ ਲੱਗਾ ਵਾ, ਕਿਉਂਕਿ ਕਾਫੀ ਚਿਰ ਤੋਂ ਇਹ ਧਰਨੇ ਦੋ ਤਿੰਨ ਇਸ ਸੰਬੰਧ 'ਚ ਲੱਗੇ ਆ ਵੀ ਤਰ੍ਹਾਂ ਉਸਮੇ ਟੋਲ ਪਲਾਜ਼ੇ ਦਾ ਮਸਲਾ ਵਾ, ਸ਼ਕਰੀ ਇੱਕ ਏਐਸਆਈ ਵੱਲੋਂ ਗਿਆਰਾਂ ਕਿੱਲੇ ਜ਼ਮੀਨ ਲੈਣ ਦਾ ਮਸਲਾ ਵਾ, ਧੱਕੇ ਨਾਲ ਉੱਥੇ ਹਥਿਆਰਾਂ ਦੀ ਨੋਕ ਤੇ ਕਬਜ਼ੇ ਕਰਨ ਦੀ ਗੱਲ ਆ, ਜਲਵਿੰਦਰ ਸਿੰਘ ਰੈਸ਼ੀਆਣੇ ਤੇ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ ਉਹ ਖਾਰਜ ਕਰਨ ਦੀ ਗੱਲ ਨੂੰ ਲੈ ਕੇ ਲਗਾਤਾਰ ਇੱਥੇ ਮੰਗ ਪੱਤਰ ਵੀ ਦਿੱਤੇ ਆ। ਪ੍ਰਿੰਟ ਮੀਡੀਆ ਰਾਹੀਂ, ਪ੍ਰੈਸ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹ ਗੱਲ ਹਾਈਲਾਈਟ ਵੀ ਕੀਤੀ ਆ ਵੀ ਧਰਨੇ ਤੋਂ ਪਹਿਲੋਂ ਪਹਿਲੋਂ ਸਾਡੇ ਮਸਲੇ ਹੱਲ ਹੋ ਜਾਣ, ਪਰ ਇੱਥੋਂ ਦੇ ਜਿਹੜੇ ਐਸਐਸਪੀ ਆਏ ਆ ਜਾਂ ਹੇਠਲਾ ਪ੍ਰਸ਼ਾਸਨ ਆ, ਕਿਸੇ ਨੇ ਵੀ ਉਸ ਮੰਗ ਪੱਤਰ ਨੂੰ ਪਹਿਲ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦੇ ਵਿਰੋਧ 'ਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਲੈ ਕੇ ਇੱਥੇ ਵੱਡੀ ਪੱਧਰ ਤੇ ਜਿਹੜਾ ਉਹ ਧਰਨਾ ਲਿਖਿਆ ਵਾ ਤੇ ਇਸ ਵੇਲੇ ਜਿਹੜਾ ਧਰਨਾ ਵਾ ਉਹ
ਤਰਨਤਾਰਨ ਦਾ ਸਤਨਾਮ ਸਿੰਘ ਮਾਣੂਚਾਹਲ ਜੀ।
ਅੱਜ ਅਸੀਂ ਐਸਐਸਪੀ ਤਰਨਤਾਰਨ ਦੇ ਜਿਹੜਾ ਵਾ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਸਾਡੀਆਂ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ ਮੰਗਾਂ ਸੀ, ਉਹ ਲਗਾਤਾਰ ਜਿਹੜੀਆਂ ਵਾ ਉਸੇ ਤਰ੍ਹਾਂ ਹੀ ਪਈਆਂ ਵਾ। ਜਦੋਂ ਵੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੀਦੀ ਆ, ਮੀਟਿੰਗਾਂ ਦੇ ਵਿੱਚ ਆਈਦਾ ਤੇ ਪ੍ਰਸ਼ਾਸਨ ਆਂਦਾ ਵੀ ਮੰਗਾਂ ਤੁਹਾਡੀਆਂ ਜਾਇਜ਼ ਆ ਤੇ ਇੰਨੇ ਦਿਨਾਂ ਤੱਕ ਇਹਨਾਂ ਨੂੰ ਜਿਹੜਾ ਵਾ ਹੱਲ ਕਰ ਦਾਂਗੇ, ਪਰ ਉਹ ਜਿਉਂ ਦੀ ਤਿਉਂ ਹੀ ਪਈਆਂ ਵਾ ਟੇਬਲਾਂ ਦੇ ਉੱਤੇ, ਅਜੇ ਤੱਕ ਉਹ ਹੱਲ ਨਹੀਂ ਕੀਤੀਆਂ। ਪਹਿਲੀ ਮੰਗ ਤੇ ਸਾਡੀ ਇਹ ਆ ਵੀ ਇੱਕ ਅਸੀਂ ਚੰਡੀਗੜ੍ਹ ਜਾਣਾ ਸੀ, ਸਾਡਾ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਜਿਹੜਾ ਲਿਖਿਆ ਹੋਇਆ ਪ੍ਰੋਗਰਾਮ ਚੰਡੀਗੜ੍ਹ ਜਾਣ ਦਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਤੇਈ ਬਟਾ ਮਤਲਬ ਛੱਬੀ ਬਟਾ ਦੋ ਹਜ਼ਾਰ ਤੇਈ ਜਿਹੜਾ ਵਾ ਉਹ ਸਾਡੇ ਤੇ ਪਰਚਾ ਜਿਹੜਾ ਵਾ ਕੀਤਾ ਗਿਆ ਵਾ ਟੋਲ ਪਲਾਜ਼ੇ ਤੇ। ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਦੋਂ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਸੀ, ਸੜਕ ਕੋਈ ਨਹੀਂ ਸੀ ਰੋਕੀ, ਲੋਕਾਂ ਦੀ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਸੀ ਪਾਇਆ। ਪਰ ਫੇਰ ਵੀ ਜਿਹੜਾ ਵਾ ਮੌਕੇ ਤੇ ਉੱਥੇ ਐਸਐਸਪੀ ਗੁਰਮੀਤ ਸਿੰਘ ਜੀ ਚੌਹਾਨ ਜਿਹੜਾ ਵਾ ਮੌਕੇ ਤੇ ਸਾਰਾ ਦਿਨ ਰਿਹਾ, ਕੋਈ ਵੀ ਅਸੀਂ ਜਿਹੜਾ ਵਾ ਥਾਂ ਨਹੀਂ ਰੋ ਮਤਲਬ ਸੜਕ ਨਹੀਂ ਰੋਕੀ, ਟੋਲ ਪਲਾਜ਼ਾ ਫ੍ਰੀ ਕੀਤਾ ਸੀ ਤੇ ਇੱਕੋ ਪਰਚਾ ਕੀਤਾ। ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ ਵੀ ਪਰਚਾ ਜਿਹੜਾ ਉਹਨੂੰ ਖਾਰਜ ਕੀਤਾ ਜਾਵੇ, ਉਹਨੂੰ ਕਿਉਂ ਨਹੀਂ ਕਰ ਰਹੇ। ਦੂਸਰਾ ਇਹਦੇ ਨਾਲ ਨਸ਼ੇ ਦਾ ਜਿਹੜਾ ਵਾ ਬਹੁਤ ਵੱਡਾ ਜ਼ੋਰ ਜਿਹੜਾ ਵਾ ਇਸ ਵਕਤ ਪਿੰਡਾਂ ਦੇ ਵਿੱਚ ਜਿਹੜਾ ਬਹੁਤ ਪਸਾਰਾ ਹੋ ਚੁੱਕਾ ਵਾ ਨਸ਼ੇ ਦਾ, ਪਰ ਸਰਕਾਰ ਜਿਹੜੀ ਉੱਤੇ ਬਾਸਾ ਜਿੰਨਾ ਵੀ ਜਿਹੜਾ ਵਾ ਕੋਈ ਵੀ ਜਿਹੜਾ ਵਾ ਉੱਤੇ ਕੰਟਰੋਲ ਨਹੀਂ ਕਰ ਸਕੀ, ਬਿਲਕੁਲ ਉਹ ਫੇਲ ਆ ਸਾਬਤ ਜਿਹੜੀ ਪੰਜਾਬ ਦੀ ਸਰਕਾਰ ਆ। ਤੇ ਅਸੀਂ ਇੱਥੇ ਦੱਸਣਾ ਆ ਵੀ ਐਸਐਸਪੀ ਸਾਹਿਬ, ਸੈਮੀਨਾਰ ਕਰਾਇਆ ਨਸ਼ਾ ਖਤਮ ਨਹੀਂ ਹੋਣਾ, ਜਾ ਕੇ ਪਿੰਡਾਂ 'ਚ ਵੇਖੋ।